ਫੂਲੀ ਸੀ। 4600 ਗਰੀਬ ਲੋਕਾਂ ਦੀ ਘਰਾਂ ਦੀ, ਕੱਚੇ ਮਕਾਨਾਂ ਦੀ ਪੱਕੀ ਛੱਤ ਪਾਉਣ ਵਾਸਤੇ ਉਹ ਫਾਈਲ ਸੀ, ਜਿਹੜੀ ਮੈਨੂੰ ਲੱਗਦਾ ਭਗਵੰਤ ਮਾਨ ਨੇ ਇਹਨੂੰ ਫੜਾਤੀ ਤੇ ਧੰਨੇ ਨੇ ਫੜਾਤੀ। ਉਹ ਧੰਨੇ ਦਾ ਕੀ ਨਾਂ ਦੱਸਿਆ ਯਾਰ ਇੱਕ ਤਾਂ ਨਾਂ?
ਇੰਦਰਪਾਲ ਸਿੰਘ।
ਇੰਦਰਪਾਲ ਸਿੰਘ, ਇੰਦਰ ਦੇਵਤਾ ਜੀ ਹੋਏ ਤੇ ਮਿਹਰਬਾਨ ਤੇ ਭਾਈ ਸਾਹਿਬ ਉਹ ਲੱਗ ਗਿਆ Chief Information Commissioner. Election Commission should remove him. Inquiry ਹੋਵੇ ਇਹ ਜਿਹਦੀ। He in a sitting in a constitutional post is working for Aam Aadmi Party. ਸਾਰੀ ਤੁਸੀਂ ਫੋਨ ਕਾਲ ਡਿਟੇਲ ਸੀਲ ਕਰ ਲਓ, ਉਹਦੀ ਇਨਕੁਆਇਰੀ ਕਰਾ ਲਓ ਤੁਹਾਡੇ ਸਾਹਮਣੇ। ਅੱਜ ਉਹ ਵੀ ਹੁਸ਼ਿਆਰਪੁਰ ਦਾ ਰਹਿਣ ਵਾਲਾ ਤੇ ਭਾਈ ਸਾਹਿਬ ਚੱਬੇਵਾਲ ਸਾਹਿਬ ਵੀ ਹੁਸ਼ਿਆਰਪੁਰ 'ਚ ਰਹਿਣ ਵਾਲੇ। ਹੁਣ ਜਿਹੜੇ ਖਿਲਾਫ ਐਡੀ ਫਾਈਲ ਤਿਆਰ ਸੀ, ਉਹਨੂੰ ਕਿਹਾ, ਦੇਖੋ ਕਿੱਡੇ ਖੁਸ਼ ਹੋ ਕੇ ਜੱਫੀਆਂ ਪਾ ਰਹੇ। ਉਹਨੂੰ ਇਸ ਗੱਲ ਦੀ ਖੁਸ਼ੀ ਚੱਬੇਵਾਲ ਸਾਹਿਬ ਨੂੰ ਵੀ ਕਲੀਨ ਚਿੱਟ ਮਿਲ ਗਈ। ਉਹਨੂੰ ਇਸ ਗੱਲ ਦੀ ਖੁਸ਼ੀ ਕਿ ਮੇਰੇ ਕੋਲ ਹੁਸ਼ਿਆਰਪੁਰ ਕੋਈ ਕੈਂਡੀਡੇਟ ਨਹੀਂ ਸੀ, ਸਾਡੇ ਕੋਲ ਕੈਂਡੀਡੇਟ ਆ ਗਿਆ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ 10 ਸਾਲ ਦੀ ਸਜ਼ਾ ਹੋਣੀ ਚਾਹੀਦੀ ਸੀਗੀ।
ਮਜੀਠੀਆ ਸਾਹਿਬ, ਦਲਿਤ ਵਰਗ ਨੂੰ ਇਹ ਬਿਲੋਂਗ ਕਰਦੇ ਆ, ਚੱਬੇਵਾਲ ਸਾਹਿਬ ਦਲਿਤ ਵਰਗ ਨੂੰ ਬਿਲੋਂਗ ਕਰਦੇ ਆ, ਦਲਿਤਾਂ ਨਾਲ ਠੱਗੀ ਮਾਰੀ ਜਾਂਦੀ ਹੈ, ਤਾਂ ਹੁਣ ਉਸੇ ਐਸਸੀ ਸੀਟ ਹੁਸ਼ਿਆਰਪੁਰ ਤੋਂ ਉਹਨਾਂ ਨੂੰ ਕੈਂਡੀਡੇਟ ਬਣਾਉਣ ਦੀ ਗੱਲਬਾਤ ਕਹੀ ਜਾਂਦੀ ਹੈ। ਤੁਹਾਨੂੰ ਲੱਗਦਾ ਕਿ ਇਸ ਤਰੀਕੇ ਦੀ ਅਗਰ ਉਹਨਾਂ ਨੇ ਕਰਪਸ਼ਨ ਕੀਤੀ ਤਾਂ ਉਹਨਾਂ ਨੂੰ ਹੁਸ਼ਿਆਰਪੁਰ ਤੋਂ ਕੈਂਡੀਡੇਟ ਖੜਾ ਕਰ ਸਕਦੇ?
ਦੇਖੋ, ਇਹਦੇ 'ਚ ਬੜਾ ਤੁਹਾਡਾ ਇੰਪੋਰਟੈਂਟ ਸਵਾਲ ਹੈ ਔਰ ਮੈਂ ਥੋੜੀ ਜਿਹੀ ਗੱਲ ਪਹਿਲਾਂ ਕਰਕੇ ਰਹਿ ਗਿਆ। ਦਲਿਤ ਡਿਪਟੀ ਸੀਐਮ ਬਣਾਉਣ ਦੀ ਗੱਲ ਸੁਖਵਿੰਦਰ ਕੋਟਲੀ ਨੇ ਕੀਤੀ ਤੇ ਉਹਨੂੰ ਇਹ ਕਹਿਤਾ ਕਿ ਇਹਨੂੰ ਤਾਂ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ ਮੇਰੀ। ਜੇ ਦਲਿਤ ਭਾਈਚਾਰੇ ਦੀ ਕੋਈ ਗੱਲ ਕਰੇ, ਜਿਹੜਾ ਦਲਿਤ ਭਾਈਚਾਰੇ ਨੂੰ ਠੱਗੇ ਚੱਬੇਵਾਲ ਸਾਹਿਬ ਵਰਗੇ, ਔਰ ਉਹਦੀ ਇਨਕੁਆਇਰੀ ਕੌਣ ਕਰੇ? ਇੱਕ ਓਨੈਸਟ ਡੀਸੀ ਜਿਹੜੇ again belongs to schedule caste community, Sandeep Hans ji, ਜਿਹਨੂੰ ਅੱਜ ਇਹਨਾਂ ਨੇ ਤਿੰਨ ਤਿੰਨ ਵੱਡੇ ਮਹਿਕਮਿਆਂ ਦੇ ਚਾਰਜ ਦਿੱਤੇ, ਉਹ ਇਨਕੁਆਇਰੀ ਕਰੇ। ਕਿਉਂ? ਕਿਉਂਕਿ ਉਹਨੂੰ ਦਰਦ ਹੋਇਆ ਕਿ he has cheated the poorest of the poor. ਦਲਿਤ ਭਾਈਚਾਰੇ ਨੂੰ ਇਹਨੇ ਚੀਟ ਕੀਤਾ। ਉਹਦੀ ਇਨਕੁਆਇਰੀ ਤਾਂ ਪਾਤੀ ਕੂੜੇਦਾਨ 'ਚ ਤੇ ਇਹਨੂੰ ਲਿਆ। ਇਹ ਬੜੀ ਕੀਮਤੀ ਤੇ ਵਧੀਆ ਫਾਈਲ ਹੈ, ਜਿਹਦੀ ਕਾਪੀ ਤੁਹਾਨੂੰ ਕੁਛ ਇਹਦੇ ਚੋਂ ਮੈਂ ਤੁਹਾਨੂੰ ਦੇ ਦੂੰਗਾ। ਇਹ ਵਾਸ਼ਿੰਗ ਮਸ਼ੀਨਾਂ ਫੇਲ ਹੋ ਗਈਆਂ, ਕੱਲਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਬਣਾਈ ਹੋਈ। ਆਪ ਡਿਟਰਜੈਂਟ ਪਾਊਡਰ ਤੇ ਆਪ ਵਾਸ਼ਿੰਗ ਮਸ਼ੀਨ ਵਰਤੋ ਤੇ ਐਨ ਸਾਫ਼ ਧੋਤੇ ਬਾਹਰ ਨਿਕਲੋ। ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਦੇਖੋ, ਇਹ ਚੱਬੇਵਾਲ ਸਾਹਿਬ ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਤਾਂ ਪੜ੍ਹ ਪੜ੍ਹ ਕੇ ਚਿੱਠੀ ਨੂੰ ਹੈਰਾਨ ਹੋਇਆ। ਜਿਹੜੇ ਬੰਦੇ ਨੂੰ section 7 7A, section 13, Criminal Misconduct by Public Servant, Prevention of Corruption Act ਥੱਲੇ 409 ਥੱਲੇ 10 ਸਾਲ ਦੀ ਸਜ਼ਾ Section 409, criminal breach of trust by public servant, ਜਿਹ 'ਚ 10 ਸਾਲ ਦੀ ਸਜ਼ਾ। ਸੈਕਸ਼ਨ 420 ਆਫ IPC, cheating ਤੇ dishonesty including delivery of property ਤੇ ਹੋਰ ਬੜਾ ਕੁਝ ਜੋ ਚੀਟਿੰਗ ਫੋਰਜਰੀ ਹੁੰਦੀ ਹੈ। 465 ਆਫ IPC, forgery ਕਰਨੀ। 467 ਆਫ IPC, ਜਿਹੜਾ ਫੇਰ ਡਾਕੂਮੈਂਟਸ ਫੋਰਜ ਕਰਨੇ, ਔਰ 471। ਜੇ ਤੁਸੀਂ ਇਹਨਾਂ ਸਾਰੀਆਂ ਸੈਕਸ਼ਨਾਂ ਦੀਆਂ ਸਜ਼ਾਵਾਂ ਪੜ੍ਹੋ ਤੇ ਘੱਟੋ ਘੱਟ 10 ਸਾਲ, 5 ਸਾਲ, 7 ਸਾਲ ਇਹ 'ਚ ਸਜ਼ਾ ਬਣਦੀ ਸੀ। ਇਹ ਰਿਪੋਰਟ ਕਿਹਨੇ ਬਣਾਈ? ਰਿਪੋਰਟ 'ਚ, ਇਨਕੁਆਇਰੀ ਰਿਪੋਰਟਾਂ 'ਚ BDO Malpur, BDO Hoshiarpur 2, ਜਿਹੜੇ ਇਨਕੁਆਇਰੀ ਕਰਕੇ ਇਹ ਸਾਬਤ ਕਰ ਰਹੇ ਆ ਕਿ ਆ ਚੱਬੇਵਾਲ ਸਾਹਿਬ, ਆ ਇਹਨਾਂ ਦੇ ਫੋਰਜ ਸਿਗਨੇਚਰ ਆ, ਵਿਖਾ ਦੀਂ ਮੇਰਾ ਵੀਰ। ਆ ਬਾਅਦ ਚ ਵਿਖਾਈਂ ਨਾ, ਅਨਮੋਲ ਹੀਰਾ ਜਿਹੜਾ ਚਲੇ ਗਿਆ, ਉਹ ਬਾਅਦ ਚ ਵਿਖਾ ਦੀ। ਆ ਚਿੱਠੀ ਵਿਖਾ ਆ। ਇਹ ਨਹੀਂ, ਇਹ ਅਗਲੀ ਦਿਖਾ, ਅਗਲੀ ਮੇਰਾ ਵੀਰ, ਅਗਲੀ, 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 ਨੈਕਸਟ, ਨੈਕਸਟ। ਚਲੋ ਮੈਂ ਪੜ੍ਹ ਦਿੰਦਾ ਤੁਹਾਨੂੰ, ਮੈਂ ਦੇ ਦੂੰ। ਆ ਦਿਖਾਈ ਚਿੱਠੀ ਪਿਛਲੀ, ਚੱਲ। ਆ ਰਾਜਕੁਮਾਰ ਚੱਬੇਵਾਲ ਆ ਥੱਲੇ। ਚਲੋ ਆ ਮੈਂ ਦਊਂਗਾ, ਤੁਹਾਡੇ ਕੋਲ ਮਿਸਿੰਗ ਹੈ। ਆ ਚਿੱਠੀ ਮੈਂ ਦੇ ਰਿਹਾ ਜੀ। ਜਦੋਂ ਇਹ ਉਹ ਪੈਸੇ ਨੇ, ਇੱਕ ਤਾਂ ਹੁੰਦਾ ਕੋਈ ਬੈਂਕ ਲੁੱਟੇ, ਗਲਤ ਤਾਂ ਕੰਮ ਉਹ ਵੀ ਆ, ਇੱਕ ਹੁੰਦਾ ਕੋਈ ਅਮੀਰ ਨੂੰ ਲੁੱਟੇ। ਜਿਸ MLA ਨੇ weakest of the weakest, poorest of the poor, ਜਿਹੜਾ ਸਭ ਤੋਂ ਗਰੀਬ ਸੀ, ਜਿਨ੍ਹਾਂ ਨੂੰ 4600 ਘਰਾਂ ਨੂੰ ਕੱਚੇ ਮਕਾਨ ਦੀ ਛੱਤਾਂ ਨੂੰ ਪੱਕੇ ਕਰਨ ਵਾਸਤੇ 10,000 ਤੋਂ ਵੱਧ ਤੋਂ ਵੱਧ 35,000 ਰੁਪਈਆ ਓਨਲੀ, 4601 ਬੈਨੀਫੀਸ਼ੀਅਰੀ 2021 ਚ ਜਿਨ੍ਹਾਂ ਨੂੰ ਪੈਸੇ ਜਾਣੇ ਸੀ, ਉਹਨਾਂ ਨਾਲ ਠੱਗੀ ਠੋਰੀ ਮਾਰੀ, ਉਹਨਾਂ ਨਾਲ ਫਰਾਡ ਕੀਤਾ, ਚੀਟਿੰਗ ਕੀਤੀ। ਔਰ ਇਹਦੀ ਚਿੱਠੀ ਕਿਹਨੇ ਲਿਖੀ? ਹਰਮੰਦਰ ਸੰਧੂ, ਜਿਹੜਾ ਇਹਨਾਂ ਦੇ ਖਿਲਾਫ, ਚੱਬੇਵਾਲ ਸਾਹਿਬ ਦੇ ਖਿਲਾਫ ਇਲੈਕਸ਼ਨ ਲੜਦੇ ਆ, ਉਹਨੇ ਚਿੱਠੀ ਲਿਖੀ ਆਮ ਆਦਮੀ ਪਾਰਟੀ ਵਾਲੇ ਨੇ। ਕਿਹਨੂੰ? ਮੁੱਖ ਮੰਤਰੀ ਸਾਹਿਬ ਨੂੰ। ਕਹਿਣ ਦਾ ਭਾਵ ਕਿ ਇਨਕੁਆਇਰੀ ਕਰਾਈ ਕਿਹਨੇ? ਚੀਫ ਮਿਨਿਸਟਰ ਸਾਹਿਬ ਨੇ ਆਪ। ਤੇ ਉਹ ਸਰੋਪਾ ਵਹੀਂ ਕਿਹੜਾ ਪਾਇਆ, ਦਿਖਾਈ। ਆ ਸਰੋਪਾ ਪਾਉਂਦਿਆਂ ਦੀ ਫੋਟੋ ਵੇਖੋ ਕਿੱਡੀ ਸੋਹਣੀ ਲੱਗ ਰਹੀ ਆ। ਆਹ ਵਿਖਾਈ। ਔਰ ਇਹ ਜੁਆਇਨਿੰਗ 'ਚ ਕਿਤੇ ਇਹ ਨਾ ਸਮਝ ਲਿਓ ਇਹਦਾ ਹੱਥ ਹੈ ਇਕੱਲੇ ਦਾ। ਇਹ ਤਾਂ ਇਨਕੁਆਇਰੀ ਅਫਸਰ ਸੀ, ਉਹਨੇ ਫਾਈਲ ਰੱਖੀ ਚੱਬੇਵਾਲ ਸਾਹਿਬ ਅੱਗੇ, ਕਹਿੰਦਾ ਆ ਆ ਗਏ ਜੀ ਸਾਰੇ ਤੱਥ ਜੀ ਚ ਕੌਣ ਲਿਖ ਰਿਹਾ ਹੈ? BDPO, DC, ਆਈਜੀ, ਡੀਆਈਜੀ, ਐਸਐਸਪੀ, ਮਤਲਬ ਸਭ ਦੀ ਚਿੱਠੀ ਲਿਖੀ ਹੈ ਕਿ open and shut case of forgery of documents ਹੈ, ਸਰਕਾਰੀ ਡਾਕੂਮੈਂਟਸ ਫੋਰਜਰੀ ਗਰੀਬ ਲੋਕਾਂ ਨਾਲ, ਫੋਰਜਰੀ ਉਹਨਾਂ ਨਾਲ ਕਿ ਜਿਨ੍ਹਾਂ ਦੇ ਪੱਕੇ ਮਕਾਨ ਸੀ ਉਹਨਾਂ ਨੂੰ ਚੈੱਕ ਦੇ ਤੇ ਉਹਨਾਂ ਦਾ ਬੈਨੀਫੀਸ਼ੀਅਰੀ ਉਹ ਬਣਦੇ ਹੀ ਨਹੀਂ ਸੀ, ਜਿਨ੍ਹਾਂ ਦਾ ਹੱਕ ਬਣਦਾ ਸੀ ਉਹਨਾਂ ਦਾ ਹੱਕ ਮਾਰ ਲਿਆ, ਝੂਠੇ ਬੰਦੇ ਖੜੇ ਕਰ ਲਏ। ਮਤਲਬ ਹਰ ਤਰੀਕੇ ਦੀ ਜੋ ਠੱਗੀ ਹੋ ਸਕਦੀ ਮਾਰਨ ਵਾਲੇ ਨੂੰ, ਕਰੋੜਾਂ ਰੁਪਏ ਦੀ ਠੱਗੀ ਮਾਰਨ ਵਾਲੇ ਨੂੰ ਕਲੀਨ ਚਿੱਟ ਦੇ ਕੇ, ਨਿਰਮਾ ਵਾਸ਼ਿੰਗ ਪਾਊਡਰ ਨਹੀਂ, ਆਪ ਵਾਸ਼ਿੰਗ ਪਾਊਡਰ ਨਾਲ ਧੋ ਕੇ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਅੱਜ ਉਹਨੂੰ ਕਲੀਨ ਚਿੱਟ ਦੇਤੀ। ਕਮਾਲ ਦੀ ਗੱਲ ਇਹ ਹੈ, ਜਿਹਨੂੰ ਅੰਦਰ ਜਾਣਾ ਚਾਹੀਦਾ ਸੀ ਔਰ ਜਿਹਦੇ ਖਿਲਾਫ ਇਨਕੁਆਇਰੀ ਇਹ ਆਪ ਕਰਾ ਰਹੇ ਸੀ, ਆਪ ਇਹਨਾਂ ਸ਼ਿਕਾਇਤ ਕਰਤਾ ਵੀ ਕੌਣ? ਪਿੰਡਾਂ ਦੇ ਪੰਚ ਸਰਪੰਚ। ਇਹ 'ਚ ਮੈਂ ਘੱਟੋ ਘੱਟ 15-20 ਸ਼ਿਕਾਇਤ ਕਰਤਿਆਂ ਦੀ ਤੁਹਾਨੂੰ ਐਪਲੀਕੇਸ਼ਨ ਲਾਈ ਹੈ, ਜਿਹੜੇ ਇਹ ਕਹਿੰਦੇ, ਇਹਨਾਂ ਦੀ ਲਿਸਟ ਹੈ ਜੀ ਆਹ, ਜੋਤੀ, ਰੀਨੂ, ਰੀਨਾ ਰਾਨੀ, ਹਰਜਸ, ਕਰਮਜੀਤ ਸਿੰਘ, ਕਈ ਮੌਜੂਦਾ ਸਾਬਕਾ ਸਰਪੰਚ ਸਾਹਿਬਾਨ ਜਿਨ੍ਹਾਂ ਨੇ ਕਿਹਾ ਇਹ ਗੱਲ ਕਿ ਦੇਖੋ ਤੁਸੀਂ ਵੀ ਇਸ ਗੱਲ ਨੂੰ ਸਿਆਣੇ ਹੋਣੇ, ਔਰ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ ਉਸ ਵੇਲੇ। ਮਗਰ ਉਸ ਵੇਲੇ ਇਲੈਕਸ਼ਨ ਕਿਉਂਕਿ ਡੀਸੀ ਇਹਨਾਂ ਦਾ ਲਾਇਆ ਸੀ, ਉਹਨੇ ਖੁਰਦ-ਬੁਰਦ ਕਰਤੀ, ਉਹ ਕੋਈ ਉਹਦੇ ਤੇ ਵੀ ਕਾਰਵਾਈ ਬਣਦੀ ਆ ਕਿ ਪੋਲ ਕੋਡ ਵਾਇਲੇਸ਼ਨ ਹੋ ਰਹੀ ਸੀ। ਅੱਜ ਵੀ ਪੋਲ ਕੋਡ ਲੱਗਿਆ, ਅੱਜ ਵੀ ਇਹ ਜਿਹੀ ਵਾਇਲੇਸ਼ਨ ਮੌਜੂਦਾ ਸਰਕਾਰ ਕਰ ਰਹੀ ਹੈ। ਦੂਜੀ ਗੱਲ ਕਮਾਲ ਦੀ ਕਿ ਜਿਹਨੇ ਡੀਸੀ ਸਾਹਿਬ ਨੇ ਇਹਨਾਂ ਦੇ ਖਿਲਾਫ ਐਕਸ਼ਨ ਦੀ ਮੰਗ ਕੀਤੀ, ਉਸ ਡੀਸੀ ਸਾਹਿਬ ਨੂੰ, ਸੰਦੀਪ ਹੰਸ ਨੂੰ ਤਿੰਨ ਇੰਪੋਰਟੈਂਟ ਪੋਰਟਫੋਲੀਓ ਮੌਜੂਦਾ ਸਰਕਾਰ ਨੇ ਦਿੱਤੇ ਹੋਏ ਆ। ਮਤਲਬ ਇਹਦੇ 'ਚ ਆਪੋਜੀਸ਼ਨ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ। ਸ਼ਿਕਾਇਤ ਕਰਤਾ ਵੀ ਆਪ, ਜਿਹੜੇ ਅਫਸਰਾਂ ਨੇ ਇਨਕੁਆਇਰੀ ਕੀਤੀ ਉਹ ਵੀ ਇਹਨਾਂ ਦੀ ਸਰਕਾਰ ਸਮਝਦੀ ਹੈ ਚੰਗੇ ਅਫਸਰ ਆ, ਉਹਨਾਂ ਨੂੰ ਚੰਗੇ ਮਹਿਕਮੇ ਦਿੱਤੇ ਹੋਏ, 3 ਚਾਰਜੇਸ ਇੰਪੋਰਟੈਂਟ ਚਾਰਜ ਮਿਲੇ ਹੋਏ ਆ। ਆਹ ਦੇਖੋ, ਆਹ ਉੱਤੇ ਚਿੱਠੀ ਆ ਜੀ, ਦਫ਼ਤਰ ਬਲਾਕ ਵਿਕਾਸ ਅਤੇ ਪੰਚਾਇਤੀ ਅਫਸਰ, ਇਹ ਬਲਾਕ ਹੁਸ਼ਿਆਰਪੁਰ। ਤੁਹਾਨੂੰ ਵੀ ਪਤਾ ਇਹਦੇ ਤੇ ਕਦੇ MLA ਦੇ ਸਾਈਨ ਹੋ ਸਕਦੇ ਆ? ਆਹ ਥੱਲੇ MLA ਦੇ ਸਾਈਨ ਕੀਤੇ ਹੋਏ, ਬੈਨੀਫੀਸ਼ੀਅਰੀ ਦਾ ਨਾਂ ਲਿਖਿਆ ਹੋਇਆ, ਉਹਦੀ ਰਕਮ ਲਿਖੀ ਹੋਈ 15,000 ਰੁਪਈਆ। ਫਿਰ ਕਮਾਲ ਦੀ ਗੱਲ ਇਹ ਹੈ ਕਿ ਚੱਬੇਵਾਲ ਸਾਹਿਬ ਨੇ, ਕਿਉਂਕਿ ਕਈਆਂ ਨੂੰ ਜਦ ਪੈਸੇ ਨਹੀਂ ਮਿਲੇ ਉਹਨਾਂ ਨੇ ਚੱਬੇਵਾਲ ਨੂੰ ਘੇਰਨਾ ਸ਼ੁਰੂ ਕਰਤਾ, ਇਹ ਬਣ ਗਿਆ MLA ਤੇ ਇਹ ਚਾਤਰ ਬਣਿਆ। ਇਹਨੇ ਇਕੱਠੇ ਕੀਤੇ ਸਾਰੇ, ਕਹਿੰਦਾ ਆਪਾਂ ਐ ਕਰਦੇ ਆ ਜੀ, ਡੀਸੀ ਦੇ ਦਫ਼ਤਰ, ਡੀਸੀ ਦੇ ਧਰਨਾ ਲਾਵਾਂਗੇ। ਡੀਸੀ ਦੇ ਜਾਂਦੇ ਆ, ਧਰਨਾ ਲਾਉਂਦੇ ਆ 20/5/22 ਨੂੰ। ਆਹ ਚਿੱਠੀ ਆ ਡੀਸੀ ਨੂੰ, ਡੀਸੀ ਦੇ ਧਰਨਾ ਲਾ ਕੇ ਕਹਿੰਦੇ ਕਿ ਆਹ ਪੈਸੇ ਜਾਰੀ ਹੋਏ ਸੀ ਕਾਂਗਰਸ ਵੇਲੇ ਤੇ ਇਹ ਪੈਸੇ ਆਹ ਲਾਭਪਾਤਰੀਆਂ ਨੂੰ ਮਿਲੇ ਨਹੀਂ, ਤੁਸੀਂ ਪੈਸੇ ਜਾਰੀ ਕਰੋ ਜਾਂ ਇਨਕੁਆਇਰੀ ਕਰਾਓ। ਮਗਰ ਡੀਸੀ ਸਮਝਦਾਰ ਸੀ, ਉਹ ਵੀ ਮੈਨੂੰ ਜੋ ਲੱਗਦਾ ਐਸਸੀ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਆ, ਉਹਨਾਂ ਦਾ ਇਸ ਗੱਲ ਤੋਂ ਦਿਲ ਕਿਤੇ ਦੁਖੀ ਹੋਇਆ ਹੋਣਾ ਕਿ ਗਰੀਬਾਂ ਨਾਲ ਹੀ ਠੱਗੀ ਠੋਰੀ। ਉਸ ਡੀਸੀ ਨੇ ਅੱਛਾ ਨਾਲ ਹੀ ਆਪ ਦੀ ਚਿੱਠੀ ਲਾਤੀ ਪਿੱਛੇ ਫੋਰਜਰੀ ਵਾਲੀ। ਫੇਰ ਇਹ ਕਮਲੇ ਚੋਰ ਜਦੋਂ ਚੋਰੀ ਕਰਦਾ, ਗਲਤੀ ਵੀ ਕਰਦਾ। ਆ ਉਹਦਾ ਮੈਮੋਰੈਂਡਮ ਹੈ ਟੂ ਡੀਸੀ, ਪਿੱਛੇ ਚਿੱਠੀ ਲੱਗੀ ਹੈ ਤੇ ਆਪ ਦੀ ਘੁੱਗੀ ਮਾਰੀ ਹੈ। ਡੀਸੀ ਉਦੋਂ ਹੀ ਕਾਗਜ਼ ਵੇਖਦਾ ਸਮਝ ਗਿਆ ਤੇ ਡੀਸੀ ਨੇ ਇਹਨੂੰ ਚਿੱਠੀ ਲਿਖੀ। ਇਹ ਆਫਿਸ ਆਫ ਡਿਪਟੀ ਕਮਿਸ਼ਨਰ, ਆ ਚਿੱਠੀ ਹੈ ਜੀ। ਆਹ ਇਹ ਚਿੱਠੀ ਹੈ 20/5/22 ਨੂੰ, ਉਸੇ ਦਿਨ ਡੀਸੀ ਲਿਖਦਾ ਚਿੱਠੀ ਸਾਰੀ ਦੇ ਕੇ, ਉਹਦੇ ਚ memorandum to release money allocated to constituency of Chabbewal for the repair of roofs, ਸਾਰਾ ਅਮਾਉਂਟ ਪਾ ਕੇ ਅਖੀਰ 'ਚ ਬੜੀ ਇੰਪੋਰਟੈਂਟ ਗੱਲ ਹੈ ਜੋ ਮੈਂ ਪੜ੍ਹਨ ਲੱਗਿਆ। I would also like to bring to your kind notice that the sanction letter enclosed with your memorandum is without a dispatch number and is forged and fake. A complaint in this regard was made to Senior Superintendent of Police by the then BDPO, Hoshiarpur 2, copy enclosed. Therefore, in given circumstances, it is not possible to direct the BDO to spend the money for the said purpose. ਆ ਡੀਸੀ ਹੁਸ਼ਿਆਰਪੁਰ ਸੰਦੀਪ ਹੰਸ ਰਾਜਕੁਮਾਰ ਚੱਬੇਵਾਲ ਨੂੰ ਜਵਾਬ ਦੇ ਰਿਹਾ ਔਰ ਕਹਿ ਰਿਹਾ ਕਿ ਤੁਹਾਡੀਆਂ ਚਿੱਠੀਆਂ ਫੋਰਜ ਨੇ, ਫੇਕ ਨੇ, ਮਤਲਬ ਫੈਬਰੀਕੇਸ਼ਨ ਆਫ ਸਰਕਾਰੀ ਡਾਕੂਮੈਂਟ। ਮਤਲਬ ਇਹ ਤੋਂ ਵੱਡੀ ਫੈਬਰੀਕੇਸ਼ਨ ਤੇ ਫੋਰਜਰੀ ਕੀ ਹੋ ਸਕਦੀ ਹੈ, ਜਿਹਦੇ 'ਚ ਇਹਨੂੰ 10 ਸਾਲ ਦੀ ਸਜ਼ਾ ਹੋਣੀ ਚਾਹੀਦੀ ਸੀ, ਉਹਦੀ ਜਗ੍ਹਾ ਇਹਨੂੰ ਇਨਾਮ ਮਿਲਿਆ ਕਿ ਇਹ ਹੁਣ ਲੋਕ ਸਭਾ ਦਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੋਣਾ। ਆ ਬੀਡੀਪੀਓ ਦੀ ਰਿਪੋਰਟ ਹੁਣ ਮੈਂ ਪੜ੍ਹ ਰਿਹਾ, ਬੀਡੀਪੀਓ ਮਾਹਿਲਪੁਰ ਇਨਕੁਆਇਰੀ ਰਿਪੋਰਟ। ਆ ਲਓ ਜੀ, ਇਹ ਤਰੀਕ ਹੈ ਜੀ 12/9/22। ਉਹਦੇ ਚ ਕੀ ਕਹਿ ਰਿਹਾ ਜੀ? Application regarding taking strict legal action against Dr. Rajkumar, MLA of Chabbewal constituency, Punjab, for fake and forging government documents regarding distribution of government grant to 4601 families amounting to almost 4 crore 95 lakh ਹੈ ਜਾਂ 5 ਕਰੋੜ ਦੇ ਨੇੜੇ, under Punjab Nirman Programme for repair of roofs of houses of poor people in block Hoshiarpur 2 and Mahilpur, district Punjab. ਇਹ ਸਾਰੀ ਉਹਨੇ ਚਿੱਠੀ ਅੱਗੇ ਲਿਖ ਕੇ ਆ ਬੈਨੀਫੀਸ਼ਰੀਆਂ ਦੇ ਨਾਂ ਪਾਏ। ਮਤਲਬ ਇਹ ਡਿਟੇਲਡ ਇਨਕੁਆਇਰੀ ਕਰਕੇ। ਅੱਗੇ ਮੈਂ ਇੱਕ ਲਾਈਨ ਉਹਦੇ ਚੋਂ ਪੜੂੰਗਾ। ਉਕਤ ਵਿਅਕਤੀਆਂ ਨੂੰ ਮਿਤੀ 31/12/2021 ਨੂੰ ਬਿਨਾਂ ਡਿਸਪੈਂਡ ਨੰਬਰ ਸੈਕਸ਼ਨ ਪੱਤਰ ਦਿੱਤੇ ਗਏ ਸਨ, ਬਿਨਾਂ ਡਿਸਪੈਚ ਨੰਬਰ ਸੈਕਸ਼ਨ ਪੱਤਰ ਦਿੱਤੇ ਗਏ ਸਨ, ਜੋ ਕਿ ਇਸ ਦਫ਼ਤਰ ਵੱਲੋਂ ਜਾਰੀ ਨਹੀਂ ਹੋਏ ਸਨ। ਉਕਤ ਪੱਤਰ ਜਿਨ੍ਹਾਂ ਉੱਪਰ ਡਾਕਟਰ ਰਾਜ ਕੁਮਾਰ ਚੱਬੇਵਾਲ ਦੇ ਹਸਤਾਖਰ ਹਨ ਅਤੇ ਨਿਮਨ ਹਸਤਾਖਰ ਦੇ ਜਾਅਲੀ ਹਸਤਾਖਰ ਕੀਤੇ ਗਏ ਆ। ਮਤਲਬ ਉਹ ਆਪ ਕਹਿ ਰਿਹਾ ਕਿ ਇਹ ਸਾਰੇ ਮੇਰੇ ਸਿਗਨੇਚਰ ਵੀ ਫੋਰਜਡ ਔਰ ਚੱਬੇਵਾਲ ਦੇ ਫੋਰਜਡ। ਮਤਲਬ ਇੱਕ MLA who knows jolly well, ਉਹਨੂੰ ਪਤਾ ਇਸ ਗੱਲ ਦਾ ਕਿ ਬੀਡੀਪੀਓ ਤੋਂ ਜਿਹੜਾ ਵੀ ਕਾਗਜ਼ ਜਾਰੀ ਹੁੰਦਾ, ਉਹ 'ਚ MLA ਦੇ ਸਾਈਨ ਨਹੀਂ ਹੁੰਦੇ, ਉਹ ਫੋਰਜਰੀ ਕਰ ਰਿਹਾ। ਔਰ ਫੋਰਜਰੀ ਇਕੱਲੇ ਆਪਣੇ ਸਾਈਨ ਦੀ ਨਹੀਂ ਕਰ ਰਿਹਾ, ਬੀਡੀਓ ਦੀ ਵੀ ਕਰ ਰਿਹਾ। ਕਈ ਅਫਸਰਾਂ ਦੀ ਫੋਰਜਰੀ ਕਰਨ ਵਾਲਾ, ਉਹਨੇ ਕਿਹੜਾ ਚੰਗਾ ਕੰਮ ਕੀਤਾ, ਇਹ ਤਾਂ ਹੁਣ ਭਗਵੰਤ ਮਾਨ ਹੀ ਦੱਸ ਸਕਦਾ ਕਿ ਉਹਨੂੰ ਆ ਵਾਸ਼ਿੰਗ ਪਾਊਡਰ ਚੋਂ ਕੱਢ ਕੇ ਸਿੱਧੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਤਾ। ਫਿਰ ਅਗਲਾ 12/9/22, ਇਹ ਦੂਜਾ ਬੀਡੀਓ। ਪਹਿਲਾਂ ਮਾਲਪੁਰ ਵਾਲੇ ਦੀ ਚਿੱਠੀ, ਹੁਣ ਬੀਡੀਓ ਹੁਸ਼ਿਆਰਪੁਰ 2 ਦੀ ਚਿੱਠੀ, ਉਹ ਵੀ ਇਹਦੀ ਫੋਰਜਰੀ, ਸਾਰੇ ਕਾਗਜ਼ ਵਿੱਚ ਲਾ ਕੇ। ਇਨਕੁਆਇਰੀ ਰਿਪੋਰਟ ਹੈ ਜੀ ਇਹ। After going through facts and figures, inquiry ਕਰਨ ਤੋਂ ਬਾਅਦ ਉਹਨੇ ਆ ਚਿੱਠੀ ਬਣਾਈ ਆ, ਜਿਹ 'ਚ ਲਿਖਦਾ ਹੈ, ਵਿਸ਼ੇ ਅਧੀਨ ਸ਼ਿਕਾਇਤ ਦਾ ਮਾਮਲਾ ਵਿਧਾਨ ਸਭਾ ਚੋਣਾਂ ਦੌਰਾਨ ਚੋਣ ਜਾਬਤੇ ਦੀ ਉਲੰਘਣਾ ਦੇ ਸੰਬੰਧ ਵਿੱਚ ਮਿਤੀ 3/2/22 ਨੂੰ ਆਨਲਾਈਨ ਸ਼੍ਰੀ ਨਰਿੰਦਰਪਾਲ ਪੁੱਤਰ ਰਾਮ ਸਰਨ ਵਾਸੀ ਪਿੰਡ ਘਨੌੜਾ, ਉਹਦਾ ਟੈਲੀਫੋਨ ਨੰਬਰ ਲਿਖਿਆ ਜੀ 9815498719 ਵੱਲੋਂ ਰਿਟਰਨਿੰਗ ਅਫਸਰ ਵਿਧਾਨ ਸਭਾ ਹਲਕਾ ਚੱਬੇਵਾਲ ਨੂੰ ਲਿਖਤੀ ਸ਼ਿਕਾਇਤ ਦੇ ਕੇ ਮਾਮਲਾ ਧਿਆਨ ਵਿੱਚ ਲਿਆਂਦਾ ਗਿਆ ਸੀ ਕਿ ਪਿੰਡ ਦੇ ਸਾਬਕਾ ਸਰਪੰਚ ਪਰਮਜੀਤ ਸਿੰਘ ਪਿੰਡ ਵਿੱਚ ਲੋਕਾਂ ਨੂੰ ਇੱਕ ਚਿੱਠੀ ਚੈੱਕ ਦੇ ਕੇ ਕਾਂਗਰਸ ਨੂੰ ਵੋਟਾਂ ਪਾਉਣ ਲਈ ਗੁੰਮਰਾਹ ਕਰ ਰਿਹਾ ਹੈ, ਜੋ ਇਸ ਦਫ਼ਤਰ ਨੂੰ ਮਿਤੀ 7/22 ਨੂੰ ਡਾਇਰੀ ਹੋਇਆ ਸੀ, ਮਤਲਬ ਦਾਇਰ ਹੋਇਆ ਹੋਣਾ ਲਿਖਿਆ, ਮਤਲਬ ਡਾਇਰੀ ਲਿਖਿਆ ਸੀ। ਉਕਤ ਸੈਕਸ਼ਨ ਪੱਤਰ ਮਿਤੀ 30/11/2021 ਨੂੰ ਬਿਨਾਂ ਡਿਸਪੈਚ ਨੰਬਰ ਸੀ। ਤੁਸੀਂ ਇਹ ਗੱਲ ਵੇਖੋ ਕਿ ਇਹ ਸਾਰੀ ਚਿੱਠੀ 'ਚ ਇਨਕੁਆਇਰੀ ਅਫਸਰ ਐਸਟੈਬਲਿਸ਼ ਕਰ ਰਿਹਾ ਪੋਲ ਕੋਡ ਵਾਇਲੇਸ਼ਨ, ਫੋਰਜਰੀ, ਸਭ ਕੁਝ। ਮਗਰ ਪਤਾ ਨਹੀਂ ਕੀ ਐਡਾ ਰਹਿਮ ਆਇਆ ਕਿ ਜਿਹੜਾ ਬੰਦਾ ਉਹ ਵਿਖਾਈ ਇਹਦੀ ਫੋਟੋ, ਉਹ ਦੂਜੀ ਫੋਟੋ ਵਿਖਾ, ਮੈਂ ਅਗਲੀ ਪੜ੍ਹਦਾ ਲਾਈਨ। ਆ ਵੀ ਬੜੀ ਵੈਸੇ ਸੁਣਨ ਵਾਲੀ ਆ, ਵੀ ਸੁਣ ਲਿਓ ਜੀ। ਉਪਰੋਕਤ ਤੱਥਾਂ ਨੂੰ ਇਹ ਬਲਾਕ ਵਿਕਾਸ ਪੰਚਾਇਤ ਅਫਸਰ ਹੁਸ਼ਿਆਰਪੁਰ 2, ਅਖੀਰ 'ਚ ਆਪਦੇ ਤੱਥ ਲਿਖ ਰਿਹਾ। ਉਪਰੋਕਤ ਤੱਥਾਂ ਨੂੰ ਮੁੱਖ ਰੱਖਦੇ ਹੋਏ ਆਪ ਜੀ ਨੂੰ ਸਪਸ਼ਟ ਕੀਤਾ ਜਾਂਦਾ ਹੈ ਕਿ ਤਿੰਨ ਗ੍ਰਾਮ ਪੰਚਾਇਤ, ਜਿਸ ਵਿੱਚ MLA ਚੱਬੇਵਾਲ ਵੱਲੋਂ ਦਿੱਤੇ ਮੈਮੋਰੈਂਡਮ ਨਾਲ ਨੱਥੀ ਬੱਸੀ ਦੌਲਤ ਖਾਂ ਦਾ ਸੈਕਸ਼ਨ ਪੱਤਰ, ਗ੍ਰਾਮ ਪੰਚਾਇਤ ਘਨੌੜਾ ਪਿੰਡ ਵਾਸੀ ਅਤੇ ਸਰਪੰਚ ਦੀ ਸ਼ਿਕਾਇਤ ਅਤੇ ਨਾਲ ਨੱਥੀ ਸੈਕਸ਼ਨ ਪੱਤਰ ਅਤੇ ਗ੍ਰਾਮ ਪੰਚਾਇਤ
ਮੈਮੋ
ਮਹਿਮੋਵਾਲ
ਮੈਮੋਵਾਲ।
ਦੇ ਸਰਪੰਚ ਦੀ ਸ਼ਿਕਾਇਤ ਅਤੇ ਨਾਲ ਨੱਥੀ ਸੈਕਸ਼ਨ ਪੱਤਰ ਸਾਰੇ ਇਸ ਦਫ਼ਤਰ ਵੱਲੋਂ ਜਾਰੀ ਨਹੀਂ ਹੋਏ ਅਤੇ ਜਾਅਲੀ ਹਨ, ਜੋ ਕਿ ਵਿਸ਼ੇ ਅਧੀਨ ਕੀਤੀ ਗਈ ਸ਼ਿਕਾਇਤ ਸਹੀ ਪਾਈ ਗਈ ਹੈ। ਇਸ ਤੋਂ ਇਲਾਵਾ ਇਸ ਬਲਾਕ ਵਿੱਚ ਹੋਰ ਵੀ ਪੰਚਾਇਤਾਂ ਵਿੱਚ ਇਹੋ ਜਿਹੇ ਜਾਅਲੀ ਸੈਕਸ਼ਨ ਪੱਤਰ ਧਿਆਨ ਵਿੱਚ ਆਏ ਹਨ ਅਤੇ ਪਰ ਉਹ ਇਸ ਦੇ ਸੰਬੰਧ ਵਿੱਚ ਕਿਸੇ ਵੱਲੋਂ ਵੀ ਕੋਈ ਵੀ ਸ਼ਿਕਾਇਤ ਪ੍ਰਾਪਤ ਨਹੀਂ ਹੋਈ ਹੈ। ਇਸ ਕਰਕੇ ਇਸ ਦਫ਼ਤਰ ਵੱਲੋਂ ਜਾਰੀ ਕੀਤੀ ਗਈ ਗ੍ਰਾਂਟ 65 ਪੰਚਾਇਤਾਂ ਵਿੱਚ ਸਾਰੇ ਸੈਕਸ਼ਨ ਪੱਤਰ ਜਾਅਲੀ ਹੋਣ ਦਾ
ਸ਼ੰਕਾ ਦਾ ਵਿਸ਼ਾ।
ਸ਼ੰਕਾ ਦਾ ਵਿਸ਼ਾ ਹੈ। ਰਿਪੋਰਟ ਆਪ ਜੀ ਦੀ ਅਗਲੇਰੀ ਕਾਰਵਾਈ ਲਈ ਪੇਸ਼ ਹੈ। ਮਤਲਬ ਉਹ ਸਾਰੀ ਬਾਰ-ਬਾਰ ਲਿਖ ਰਿਹਾ ਹੈ ਕਿ ਇਹ ਫੋਰਜਰੀ ਹੈ, ਫੋਰਜਰੀ, ਔਰ ਇੱਕ ਪੰਚਾਇਤ ਨਹੀਂ, 65 ਪੰਚਾਇਤਾਂ ਦਾ ਉਹਦੇ 'ਚ ਜ਼ਿਕਰ ਕਰ ਰਿਹਾ। ਫੇਰ ਝੂਠੇ, ਮਤਲਬ ਇੱਕ ਕਾਗਜ਼ ਨਹੀਂ ਜੀ, ਮੈਂ ਤੁਹਾਡੇ ਕੋਲ ਅੱਜ 500 ਕਾਗਜ਼ ਰੱਖੂ ਜਿੱਥੇ ਚੱਬੇਵਾਲ ਨੇ ਸਰਕਾਰੀ ਕਾਗਜ਼ਾਂ ਨੂੰ ਫੋਰਜਰੀ ਕੀਤੀ ਹੈ ਤੇ ਆਪ ਦੇ ਸਾਈਨ ਮਾਰੇ ਹੋਏ ਆ। ਨੈਕਸਟ ਸਾਈਨ ਆ ਗਿਆ ਜੀ, ਉਹ ਵਿਖਾਈ ਵੀਡੀਓ, ਤਦ ਤੱਕ ਇਹਨਾਂ ਦਾ ਮਨੋਰੰਜਨ ਕਰ ਦਈਏ। ਆ ਸੈਕੰਡ ਜੀ ਚਿੱਠੀ, ਇਹ ਥਰਡ ਚਿੱਠੀ, ਇਹ ਮਤਲਬ ਇਹ ਸਾਰੀਆਂ ਉਹਦੀਆਂ ਚਿੱਠੀਆਂ ਹੀ ਨੇ ਜੀ। 1 2। ਆ ਸੁਣਿਓ ਚੱਬੇਵਾਲ ਕੀ ਕਹਿੰਦਾ ਹੁਣ।
ਤੇ ਸਰ, ਮੈਂ ਬੇਨਤੀ ਕਰਨੀ ਚਾਹੁੰਦਾ ਆਪ ਨੂੰ ਕਿ ਪਹਿਲਾਂ ਤਾਲਾ ਤੁਹਾਨੂੰ ਦਿੱਤਾ ਗਿਆ, ਤਾਲਾ ਵੀ ਪਤਾ ਨਹੀਂ ਤੁਸੀਂ ਹੁਣ ਕੀ ਕੀਤਾ ਤਾਲੇ ਦਾ। ਪਰ ਸਰ, ਇਹ ਹੈ ਵੀ ਜੋ ਪੰਜਾਬ ਦੇ ਹਾਲਾਤ ਨੇ, ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਜੋ ਡਰੱਗਸ ਦੀ ਸਥਿਤੀ ਹੈ, ਜੋ ਨਸ਼ਾ ਜਿਸ ਤਰ੍ਹਾਂ ਵਿਕ ਰਿਹਾ, ਮੈਨੂੰ ਇਹ ਡਰ ਹੈ ਕਿ ਅੱਜ ਸੀਐਮ ਸਾਹਿਬ ਨੇ ਤੁਹਾਨੂੰ ਤਾਲਾ ਦਿੱਤਾ ਤੇ ਮੈਂ ਅੱਜ ਤੁਹਾਨੂੰ ਸੰਗਲ ਦੇਣ ਆਇਆ।
ਲਾਤਾ ਤੈਨੂੰ।
ਸੰਗਲ ਇਹਨਾਂ ਨੇ ਪਾਣੇ ਪੈਣੇ ਆ, ਕਿਉਂਕਿ ਲੋਕਾਂ ਨੇ ਇਹਨਾਂ ਦੇ ਖਿਲਾਫ ਮੁਰਦਾਬਾਦ ਮੁਰਦਾਬਾਦ ਕਰਨੀ ਆ ਤੇ ਲੋਕਾਂ ਨੇ।
ਬਸ ਬਸ, ਇੱਥੇ ਰਹੋ। ਇਹ ਸੰਗਲ ਤਾਂ ਪੈ ਗਿਆ ਭਾਈ ਸਾਹਿਬ ਨੂੰ, ਤਾਲਾ ਲੱਗ ਗਿਆ ਭਾਈ ਸਾਹਿਬ ਨੂੰ ਲਾ ਗਿਆ। ਉਹ ਤਾਲਾ ਤੇ ਸੰਗਲ ਹੋਰ ਕਿਸੇ ਦੇ ਕੰਮ ਨਹੀਂ ਆਇਆ, ਇੱਧਰ ਜ਼ਰੂਰ ਕੰਮ ਆ ਗਿਆ। ਜਿਹੜਾ ਬੰਦਾ, ਕਿਹੜੀ ਤਰੀਕ ਸੀ, ਮੈਂ ਤੈਨੂੰ ਕਿਹਾ ਸੀ ਤਰੀਕ ਦੱਸੀ ਆ, 7 ਮਾਰਚ ਨੂੰ ਐਡਾ ਲੰਮਾ ਚੌੜਾ ਭਾਸ਼ਣ ਸਰਕਾਰ ਦੇ ਉਲਟ ਦੇ ਰਿਹਾ ਸੀ। ਉਹਨੂੰ ਕੀ ਇਹ ਜਿਹਾ ਵਿਖਾਇਆ? ਆ ਵਿਖਾਈ ਫਾਈਲ ਕਿ ਪੁੱਤ ਬੰਦੇ ਦਾ ਪੁੱਤ ਬਣ ਜਾ, ਨਹੀਂ ਤਾਂ ਤੇਰਾ ਕੰਮ ਹੋਇਆ ਖੜਾ। ਵੇਖੋ, ਜੇਲ੍ਹ ਤੋਂ ਡਰਦੇ ਆ, ਫੋਰਜਰੀ ਕੀਤੀ ਸੀ। ਔਰ ਕੱਟੜ ਇਮਾਨਦਾਰ ਵਾਲੇ ਵੀ ਜਵਾਬ ਦੇਣ ਨਾ ਕਿ ਜਿਹਦੇ 'ਚ ਇਨਕੁਆਇਰੀ ਰਿਪੋਰਟ ਤੁਹਾਡੀਆਂ, ਸ਼ਿਕਾਇਤ ਕਰਤਾ ਤੁਹਾਡਾ ਹਰਮਿੰਦਰ ਸੰਧੂ, ਹਲਕਾ ਇੰਚਾਰਜ ਆਪ, ਉਹ ਸ਼ਿਕਾਇਤ ਕਰਤਾ, ਲੋਕ ਸ਼ਿਕਾਇਤ ਕਰਤਾ, ਗਰੀਬ ਲੋਕ ਸ਼ਿਕਾਇਤ ਕਰਤਾ, ਮਤਲਬ ਬੈਨੀਫੀਸ਼ੀਅਰੀ ਸ਼ਿਕਾਇਤ ਕਰਤਾ, ਡੀਸੀ ਜੀ ਨੂੰ ਤੁਸੀਂ ਅੱਜ ਤਿੰਨ ਚਾਰਜ ਦੇਤੇ, ਉਹਦੀ ਇਨਕੁਆਇਰੀ ਰਿਪੋਰਟ। ਫਿਰ ਮੈਂ ਅਗਲੀ ਪੜ੍ਹਦੇ ਹਾਂ। ਇਹ ਸੀਨੀਅਰ ਪੁਲਿਸ ਕਪਤਾਨ ਹੁਸ਼ਿਆਰਪੁਰ ਤੋਂ ਡੀਸੀ ਨੂੰ ਹੁਸ਼ਿਆਰਪੁਰ ਨੂੰ 30/9/22 ਨੂੰ ਚਿੱਠੀ ਲਿਖੀ ਗਈ ਹੈ। ਮੈਂ ਅਖੀਰਲੀ ਲਾਈਨ ਹੀ ਪੜ੍ਹ ਦੂੰਗਾ। ਮਿਤੀ 1/9/22, ਮਾਨਯੋਗ Deputy Inspector General Police, Jalandhar Range, Jalandhar ਜੀ ਨੂੰ ਭੇਜਿਆ ਜਾ ਚੁੱਕਿਆ। ਅਗਲੀ ਕਾਰਵਾਈ ਲਈ ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ, ਚੰਡੀਗੜ੍ਹ ਦੇ ਦਫ਼ਤਰ ਭੇਜਿਆ ਜਾ ਚੁੱਕਿਆ। ਉਹ ਕੀ? ਉਹੀ application regarding taking strict legal action against Doctor Rajkumar, MLA of Chabbewal constituency, ਕਰੋੜਾਂ ਰੁਪਈਆ ਦਾ ਘਪਲਾ ਕਰਨ ਵਾਸਤੇ। ਮਤਲਬ ਕਿ ਡੀਜੀਪੀ ਦੇ ਨੋਟਿਸ 'ਚ ਵੀ, ਡੀਆਈਜੀ ਨੇ ਵੀ ਇਨਕੁਆਇਰੀ ਰਿਪੋਰਟ ਕਰਤੀ, ਮਤਲਬ ਸਾਰੀ ਜਗ੍ਹਾ ਇਨਕੁਆਇਰੀ ਰਿਪੋਰਟਾਂ ਇਹਦੇ ਉਲਟ ਜਾ ਰਹੀਆਂ। ਫਿਰ ਅਗਲੀ ਚਿੱਠੀ ਡੀਸੀ ਹੁਸ਼ਿਆਰਪੁਰ ਹੁਣ ਕਿਹਨੂੰ ਲਿਖ ਰਿਹਾ? ਪ੍ਰਮੁੱਖ ਸਕੱਤਰ ਯੋਜਨਾ ਬੰਦੀ ਵਿਭਾਗ, ਪਲੈਨਿੰਗ, ਕਿਉਂਕਿ ਪੈਸੇ ਪਲੈਨਿੰਗ ਚੋਂ ਆਏ ਸੀ, ਉਹਨੂੰ ਚਿੱਠੀ ਲਿਖਤੀ। ਔਰ ਅਖੀਰ 'ਚ ਕੀ ਲਿਖ ਰਿਹਾ? ਸ਼੍ਰੀ ਰਾਜਕੁਮਾਰ MLA ਚੱਬੇਵਾਲ ਜੀ ਵੱਲੋਂ ਮਿਤੀ 20/5/22 ਨੂੰ ਨਿਮਨ ਹਸਤਾਖਰ ਨੂੰ ਮੈਮੋਰੈਂਡਮ ਦਿੱਤਾ ਸੀ, ਕਾਪੀ ਨੱਥੀ। ਇਸ ਸੰਬੰਧ ਵਿੱਚ ਨਿਮਨ ਹਸਤਾਖਰ ਵੱਲੋਂ MLA ਸਾਹਿਬਾਨ ਜੀ ਨੂੰ ਭੇਜਿਆ ਜਵਾਬ ਦੀ ਕਾਪੀ ਵੀ ਨਾਲ ਨੱਥੀ ਕੀਤੀ ਜਾਂਦੀ ਹੈ। ਉਕਤ ਰਾਸ਼ੀ ਪਹਿਲਾਂ ਹੀ ਡਿਪਟੀ ਕਮਿਸ਼ਨਰ ਜੀ ਦੇ ਸਮੇਂ ਦੌਰਾਨ ਦਿੱਤੀ ਗਈ ਸੀ, ਇਸ ਲਈ ਇਸ ਸੰਬੰਧ ਵਿੱਚ ਨਿਮਨ ਹਸਤਾਖਰ ਵੱਲੋਂ ਟਿੱਪਣੀ ਕਰਨੀ ਨਹੀਂ। ਮਗਰ ਉਹਨੇ ਵਿੱਚ ਕੀ ਲਿਖਿਆ? ਉਹੀ ਫੋਰਜਰੀ, ਉਹਦੀ ਸਾਰੀ ਫੋਰਜਰੀ ਹਾਈਲਾਈਟ ਕੀਤੀ ਹੈ। ਫਿਰ ਅਗਲੀ ਚਿੱਠੀ ਇਹ ਲਿਖ ਰਿਹਾ ਜੀ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ 16/11/22 ਨੂੰ again regarding taking strict legal action against MLA Chabbewal। ਮਤਲਬ ਇੱਕ ਚਿੱਠੀ ਨਹੀਂ, ਬੀਡੀਓ ਲਿਖ ਰਿਹਾ, ਇੱਕ ਬੀਡੀਓ ਨਹੀਂ, ਦੋ ਬੀਡੀਓ ਲਿਖ ਰਿਹਾ, ਹੁਸ਼ਿਆਰਪੁਰ ਟੂ ਮਾਹਿਲਪੁਰ। ਫਿਰ ਡੀਸੀ ਲਿਖ ਰਿਹਾ, ਫਿਰ ਡੀਜੀਪੀ ਦੇ ਧਿਆਨ 'ਚ ਆ ਰਿਹਾ। ਮਗਰ ਇਹ ਜਿਹਾ ਕਿਹੜਾ ਅਨਮੋਲ ਹੀਰਾ ਸੀ? ਇਹ ਤਾਂ ਮੈਨੂੰ ਲੱਗਦਾ ਸਿੰਗਲੇ ਸਾਹਿਬ ਤੋਂ ਵੀ ਕੀਮਤੀ ਹੀਰਾ, ਜਿਹਦੇ ਖਿਲਾਫ ਦੇਖੋ ਇਹ ਕਮਾਲ ਦੀ ਗੱਲ ਦੋ ਨੇ ਮੁੱਖ ਗਵਾਹੀ। ਉਹ ਅਰਵਿੰਦ ਕਿਹੜਾ ਸਿੰਗਲਾ ਸੀ ਯਾਰ, ਉਹ ਵਿਜੇ ਸਿੰਗਲਾ, ਜਿਹੜਾ ਫੜਿਆ ਸੀ ਨਾ ਇੱਕ ਵਿਜੇ ਸਿੰਗਲਾ, ਤੁਸੀਂ ਵੀ ਚੈਨਲਾਂ ਨੇ ਦੇ ਤੇਰੇ ਦੀ ਲੈ ਤੇਰੇ ਦੀ, ਮੰਤਰੀ ਨੇ, ਮੁੱਖ ਮੰਤਰੀ ਨੇ ਫੜ ਲਿਆ, ਕਰਪਸ਼ਨ ਕਰਦਾ ਫੜ ਲਿਆ।
ਤੁਹਾਨੂੰ ਕਦੇ ਕੇਸ ਜਾ ਕੇ ਵੇਖਿਆ ਅੱਜ ਤੱਕ? ਜਿਹੜਾ ਮੁੱਖ ਉਹਦੇ 'ਚ ਗਵਾਹ ਕੌਣ ਹੈ? ਕਿਉਂਕਿ ਆਡੀਓ ਤੁਸੀਂ ਤਾਂ ਸੁਣੀ ਨਹੀਂ ਕਿਸੇ ਨੇ, ਆਡੀਓ ਤਾਂ ਕੱਲੀ ਸੁਣੀ ਮੁੱਖ ਮੰਤਰੀ ਸਾਹਿਬ ਨੇ। ਮੁੱਖ ਗਵਾਹ ਨੇ ਅੱਜ ਤੱਕ ਗਵਾਹੀ ਨਹੀਂ ਦਿੱਤੀ, 2.5 ਸਾਲ ਬੀਤ ਗਏ, ਨਾ ਉਹਨੂੰ ਪਾਰਟੀ ਚੋਂ ਕੱਢਿਆ। ਪਾਰਟੀ ਚੋਂ ਤਾਂ ਕੀ ਕੱਢਣਾ ਸੀ, ਜਿਹੜਾ ਸਰਕਾਰੀ ਪ੍ਰੋਗਰਾਮ ਹੁੰਦਾ ਸਭ ਤੋਂ ਮੂਹਰੇ ਵਿਜੇ ਸਿੰਗਲਾ, ਕਦੇ ਝੰਡਾ ਲਹਿਰਾਉਂਦੇ ਦੀ ਫੋਟੋ ਆਉਂਦੀ ਆ, ਕਦੇ ਜੱਫੀਆਂ ਪਾਉਂਦਿਆਂ ਦੀ ਫੋਟੋ ਆਉਂਦੀ ਆ ਮੰਤਰੀਆਂ ਨੂੰ, ਕਦੇ ਸਿਸੋਦੀਏ ਨਾਲ ਉਹਦੀ ਫੋਟੋ ਆਉਂਦੀ ਆ, ਜਿਹਨੂੰ ਜੇਲ੍ਹ 'ਚ ਹੋਣਾ ਚਾਹੀਦਾ ਸੀ, ਜਿਹਦੇ ਖਿਲਾਫ, ਕਿਉਂਕਿ ਮੁੱਖ ਗਵਾਹ ਕੌਣ? ਸਾਡੇ ਕੱਟੜ ਇਮਾਨਦਾਰ ਚੀਫ ਮਿਨਿਸਟਰ ਸਾਹਿਬ ਆਪ ਸਨ, ਉਹਦੀ ਗਵਾਹੀ ਨਹੀਂ ਅੱਜ ਤੱਕ ਦਿੱਤੀ। ਇਸੇ ਤਰ੍ਹਾਂ ਇਸ ਕੇਸ 'ਚ ਵੀ ਮੁੱਖ ਜਿਹੜਾ ਕੰਪਲੇਨੈਂਟ ਸੀ ਉਹ ਕਿਹਦੇ ਕੋਲ ਗਿਆ? ਚੀਫ ਮਿਨਿਸਟਰ ਸਾਹਿਬ ਕੋਲ। ਤੇ ਵਿਜੀਲੈਂਸ ਮਹਿਕਮਾ ਕਿਹਦੇ ਕੋਲ? ਚੀਫ ਮਿਨਿਸਟਰ ਸਾਹਿਬ ਕੋਲ। ਇਹ ਜੁਆਇਨਿੰਗ ਕਿਹਨੇ ਕਰਾਈ? ਦੋ ਬੰਦੇ। ਉਹਨਾਂ ਦੇ ਖਿਲਾਫ ਵੀ ਅੱਜ ਮੈਂ ਇਨਕੁਆਇਰੀ ਦੀ ਡਿਮਾਂਡ ਕਰਦਾ। ਇੱਕ ਤਾਂ ਵਿਜੀਲੈਂਸ ਮਹਿਕਮਾ ਔਰ ਦੂਜਾ ਉਹ ਧੰਨੇ ਦਾ ਕੀ ਨਾਂ ਆ ਜਿਹੜਾ ਲਾਇਆ ਇਹਨੇ? ਇੰਦਰਪਾਲ ਸਿੰਘ।
ਇੰਦਰਪਾਲ ਸਿੰਘ।
ਇੱਕ ਹੁਸ਼ਿਆਰਪੁਰ ਦਾ ਜਿਹੜਾ ਜਿਸ ਜ਼ਿਲ੍ਹੇ ਤੋਂ ਇਹ ਚੱਬੇਵਾਲ ਸਾਹਿਬ ਆਂਦੇ, ਇੱਕ ਇੰਦਰਪਾਲ ਸਿੰਘ ਨੇ ਜਿਨ੍ਹਾਂ ਨੂੰ ਚੀਫ ਇਨਫੋਰਮੇਸ਼ਨ ਕਮਿਸ਼ਨਰ ਲਾਇਆ ਆ, ਕਨਸਟੀਟਿਊਸ਼ਨਲ ਪੋਸਟ ਤੇ ਲਾਇਆ। ਲਾਇਆ ਸਿਰਫ ਇਸ ਲਈ ਹੈ ਕਿ ਸ਼ਾਮ ਦੇ ਚੁਟਕਲੇ ਗੱਲੀ ਬਾਤੀ ਮਹਿਕਮਾ ਉਹਨਾਂ ਦਾ ਵੀ ਕਹਿੰਦੇ ਬੜਾ ਜ਼ਬਰਦਸਤ ਹੈ। ਮੁੱਖ ਮੰਤਰੀ ਸਾਹਿਬ ਦੇ ਲੰਗੋਟੀਆ ਯਾਰ ਨੇ ਜੁਆਇਨਿੰਗ ਉਹਨੇ ਕਰਾਈ ਹੈ। ਇਹ ਫਾਈਲ ਸੀਐਮ ਨੇ ਧੰਨੇ ਨੂੰ ਦਿੱਤੀ, ਧੰਨਾ ਮਤਲਬ ਇੰਦਰਪਾਲ, ਔਰ ਇੰਦਰਪਾਲ ਨੇ ਮੁੜ ਕੇ ਇਹਨੂੰ ਵਿਖਾਤੀ ਤੇ ਕਹਿੰਦਾ ਮੈਨੂੰ ਲਈ ਜਾਓ, ਮੈਨੂੰ ਜ਼ਰੂਰੀ ਇੱਥੇ ਛੱਡਣਾ, ਮੈਨੂੰ ਨਾਲ ਹੀ ਲੈ ਜਾਓ, ਤੁਹਾਡਾ ਹੀ ਸੰਗਲਾ, ਤੁਹਾਡਾ ਤਾਲਾ ਲਾ ਦਿਓ ਜਿੱਥੇ ਲਾਉਣਾ, ਮੈਂ ਤੁਹਾਡੇ ਨਾਲ ਹੀ ਆਉਣਾ। ਤੇ ਕੱਟੜ ਇਮਾਨਦਾਰ ਨਾਲ ਜਾ ਕੇ ਕੱਟੜ ਬੇਈਮਾਨ। ਇਹ ਤੁਸੀਂ ਲਾ ਲਓ ਸਾਹਿਬ, ਐਡੀ ਫਾਈਲ ਹੈ ਆ, ਮੈਂ ਤੁਹਾਨੂੰ ਦੇਈ ਚੱਲਿਆ ਸਾਰਾ ਕੁਝ, ਆਰਾਮ ਨਾਲ ਪੜ੍ਹ ਲਿਓ। ਪੜ੍ਹ ਪੜ੍ਹ ਕੇ ਤੁਸੀਂ ਵੇਖੋਗੇ ਜਿਹੜਾ open and shut case C of corruption, ਜਿਹਦੇ 'ਚ ਬੰਦੇ ਨੂੰ MLA ਚੱਬੇਵਾਲ ਨੂੰ ਅੰਦਰ ਹੋਣਾ ਚਾਹੀਦਾ ਸੀ, ਅੱਜ ਉਹਦੇ ਬਾਰੇ ਇਹ ਚੀਮਾ ਸਾਹਿਬ ਦੇ ਅਲਫਾਜ਼ ਸੁਣੋ ਮਾੜਾ, ਚੀਮਾ ਸਾਹਿਬ ਨੂੰ ਸੁਣਾਈ। ਪਹਿਲਾਂ ਤਾਂ ਫੋਟੋ ਵਿਖਾ ਦੇ ਮੁੱਖ ਮੰਤਰੀ ਦੀ।
ਬਿਲਕੁਲ, ਔਨ ਬਿਹਾਫ ਆਫ ਪਾਰਟੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਪਾਰਟੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ, ਸਾਡੇ ਸਾਰੇ ਸਮੁੱਚੇ ਸਾਥੀਆਂ ਵੱਲੋਂ ਕਿ ਬਿਲਕੁਲ ਇਹਨਾਂ ਦਾ ਪਾਰਟੀ ਦੇ ਅੰਦਰ ਮਾਨ ਸਨਮਾਨ, ਇਹਨਾਂ ਦੇ ਸਾਰੇ ਦੋਸਤਾਂ ਮਿੱਤਰਾਂ ਦਾ ਔਰ ਇਹਨਾਂ ਦੇ ਸਾਰੇ ਕਾਰਜਕਰਤਾ ਦਾ,
ਆਹ ਵੇਖੋ ਜੀ। ਜਿਨ੍ਹਾਂ ਨੇ ਠੱਗੀ ਮਾਰੀ ਹੈ ਸਭ ਦਾ ਹੀ ਕਰਾਂਗੇ।
ਮਾਨ ਸਨਮਾਨ ਜਿਹੜਾ ਬਹਾਲ ਹੋਊਗਾ, ਉਸੇ ਤਰ੍ਹਾਂ ਕਾਇਮ ਰਹੂਗਾ। ਔਰ ਬਿਲਕੁਲ ਇਹਨਾਂ ਨੂੰ ਅਸੀਂ ਬਹੁਤ, ਮੈਂ ਸਮਝਦਾ, ਉਹ ਸਮਝਦੇ ਕਿ ਅੱਛੇ ਲੀਡਰ ਨੇ ਸਾਡੇ, ਜਿਹੜੇ ਕਿ ਪਹਿਲਾਂ ਵੀ ਦੋ ਵਾਰ ਚੁਣੇ ਗਏ ਨੇ ਔਰ ਬੜੇ ਅੱਛੇ ਤਰੀਕੇ ਦੇ ਨਾਲ, ਬੜੇ ਬੇਬਾਕੀ ਦੇ ਨਾਲ ਪੰਜਾਬ ਵਿਧਾਨ ਸਭਾ 'ਚ, ਕਿਉਂਕਿ ਮੇਰੇ ਨਾਲ ਪਿਛਲੇ ਸਾਲ ਵੀ ਸੀਗੇ, ਪਿਛਲੀ ਟਰਮ ਦੇ ਵਿੱਚ ਵੀ ਸੀਗੇ, ਇਸ ਵਾਰ ਵੀ ਨੇਗੇ, ਬੜੇ ਬੇਬਾਕੀ ਦੇ ਨਾਲ ਪੰਜਾਬ ਦੇ ਮਾਮਲਿਆਂ ਤੇ ਗੱਲ ਵੀ ਕਰਦੇ ਨੇਗੇ।
ਬਹੁਤ।
ਸੋ ਇਹਨੂੰ ਵਿਸ਼ਵਾਸ ਦਿਵਾਉਂਦੇ ਇਹਨਾਂ ਨੂੰ ਕਿ ਇਹਨਾਂ ਦਾ ਬਿਲਕੁਲ ਅਸੀਂ ਮਾਨ ਸਨਮਾਨ ਕਾਇਮ ਰੱਖਾਂਗੇ। ਔਰ ਮੈਂ ਹੁਣ ਜਗਮੀਤ ਸਿੰਘ ਮੀਤ।
ਰੋਕੀ ਇੱਕ ਮਿੰਟ। ਆ ਐਡਾ ਕਾਬਲ ਬੰਦਾ ਹੈ ਕਿ ਉਹਨਾਂ ਇਹਦਾ ਮਾਨ ਸਨਮਾਨ ਬਹਾਲ ਰੱਖੋ। ਪਿਛਲੀ ਵਾਰੀ 4601 ਗਰੀਬ ਠੱਗੇ ਸੀ, ਸਾਡੇ ਕਹਿੰਦੇ ਕਿ ਆਪ ਦੀ ਸਰਕਾਰ ਵੇਲੇ 10,000 ਨੂੰ ਠਗਾ ਦਿਆਂਗੇ। ਐਡਾ ਮਾਨ ਸਨਮਾਨ ਇਹੋ ਜਿਹਾ ਹੀ ਬਹਾਲ ਕਰਨਾ ਹੈ ਜਿਹਦਾ ਅਗਲਾ ਸੁਣੋ ਤੇ ਅਗਲਾ ਕੀ ਕਹਿੰਦਾ ਉਹ ਵੀ ਸੁਣਾ ਮਾੜਾ। ਮੀਤ ਹੇਅਰ ਸਾਹਿਬ, ਦੇਖੋ, ਦੋ ਵਜ਼ੀਰ ਸਿਫਤਾਂ ਕਰ ਰਹੇ ਜਿਹਦੀ ਐਡੀ ਇਨਕੁਆਇਰੀ ਰਿਪੋਰਟ ਇਹਨਾਂ ਨੇ ਆਪ ਬਣਾਈ ਹੈ। ਲਾ ਲਓ ਸਾਹਿਬ ਕਿੱਡੇ ਇਮਾਨਦਾਰ ਨੇ ਇਹ। ਬਣਾ।
ਭਾਵੇਂ ਸਰਕਾਰ 'ਚ ਸੀ ਤੇ ਭਾਵੇਂ ਹੁਣ ਪਿਛਲੇ 2 ਸਾਲ 'ਚ ਆਪੋਜੀਸ਼ਨ, ਹਮੇਸ਼ਾ ਤੱਥਾਂ ਦੇ ਆਧਾਰ ਤੇ ਲੌਜੀਕਲ ਜਿਹੜੀ ਹੈ ਉਹ ਗੱਲ ਕਰਦੇ ਆ ਤੇ ਆਪਣੇ ਹਲਕੇ ਦੇ ਵਿੱਚ ਆਧਾਰ ਰੱਖਣ ਵਾਲੇ ਜਿਹੜੇ ਲੀਡਰ ਨੇ ਤੇ ਲੋਕ ਸਭਾ ਦੀ ਇਲੈਕਸ਼ਨ ਵੀ ਲੜੇ ਆ। ਸੋ ਇਹਨਾਂ ਦੇ ਆਉਣ ਨਾਲ ਕੱਲਾ ਚੱਬੇਵਾਲ ਨਹੀਂ, ਕੱਲਾ ਹੁਸ਼ਿਆਰਪੁਰ ਨਹੀਂ, ਪੂਰੇ ਦੁਆਬੇ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਬਲ ਹੈ ਉਹ ਮਿਲੂਗਾ।
ਨਹੀਂ, ਦੇਸ਼ 'ਚ ਹੀ ਫਾਇਦਾ ਮਿਲਣਾ ਤੁਹਾਨੂੰ।
ਭਗਵੰਤ ਮਾਨ ਜੀ ਦੀ ਜਿਹੜੀ ਟੀਮ ਹੈ ਉਹ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਹੋਊਗੀ।
ਵਾਕਈ ਹੋ ਜਾਣੀ।
ਪਿਛਲੇ ਦਿਨ ਵੀ ਜੀਪੀ ਜੀ ਜਿਹੜੇ ਸਾਬਕਾ MLA ਨੇ ਬੱਸੀ ਪਠਾਣਾ ਤੋਂ ਜੁਆਇਨ
ਇਹ ਤਾਂ ਐਂ ਲੱਗਦਾ ਜਿਵੇਂ ਦੋਵਾਂ ਦੀ ਜੇਬ 'ਚ ਪਤਾ ਨਹੀਂ ਕਿੰਨੀਆਂ ਨੋਟਾਂ ਦੀਆਂ ਗੁੱਥੀਆਂ ਪਾਤੀਆਂ, ਜਿਹੜੇ ਝੂਠ ਹੀ ਮਾਰੀ ਜਾਂਦੇ। ਹੁਣ ਮੈਨੂੰ ਪਹਿਲਾਂ ਤਾਂ ਸੀਗਾ ਸ਼ਾਇਦ ਛੋਲੇ ਕੁਲਚੇ ਵਾਲੀ ਕਹਾਣੀ ਇਹਦੀ ਝੂਠੀ ਹੋਣੀ, ਹੁਣ ਮੈਨੂੰ ਵਿਸ਼ਵਾਸ ਹੋ ਗਿਆ ਕਿ ਉਹ ਠੀਕ ਹੀ ਠੀਕ ਹੈ ਜੋ ਮੈਂ ਆਖਿਆ ਸੀ। ਹੈ ਤਾਂ ਇਹਦੀ ਵੀਡੀਓ ਵੀ ਮੇਰੇ ਕੋਲ, ਮਗਰ ਮੈਂ ਰਿਲੀਜ਼ ਕਰੂੰਗਾ ਉਹ 27 'ਚ, ਨਹੀਂ ਤਾਂ ਇਹਨੇ ਹੋਟਲ ਵਾਲਾ ਬੰਦ ਕਰਾ ਦੇਣਾ। ਮਗਰ ਮੈਂ ਟਾਈਮ ਦੱਸ ਦਿੰਨਾ, 3:05 ਤੇ ਉੱਥੇ ਛੋਲੇ ਕੁਲਚੇ ਖਾਧੇ ਸੀ।
ਮੈਨੂੰ ਡਾਕਟਰ
ਮੈਂ ਟਾਈਮ ਟੂਮ ਵੇਖ ਆਇਆ ਸੀ, ਸਾਰਾ ਕੁਝ ਵੇਖਿਆ ਸੀ। ਹੁਣ ਵੀਡੀਓ ਨਹੀਂ ਦੇ ਸਕਦਾ, ਮਜਬੂਰੀ ਆ। ਮਗਰ ਆ ਛੋਲੇ ਕੁਲਚੇ ਵਾਲਾ ਕਿਸ ਤਰ੍ਹਾਂ ਝੂਠ ਬੋਲਣ ਡਿਆ ਯਾਰ, ਦੱਸੋ। ਇਹ ਇਮਾਨਦਾਰ ਹੋ ਗਿਆ? ਕਹਿੰਦਾ ਇਹਦੇ ਨਾਲ ਬਲ ਮਿਲੂ। ਕਿਹਨੂੰ ਬਲ ਮਿਲੂ? ਕਿ ਚੋਰਾਂ ਨੂੰ? ਕਿ ਤੁਹਾਨੂੰ ਠੱਗੀ ਠੋਰੀ ਮਾਰਨ ਦਾ ਮਤਲਬ ਕਿ ਬੰਦਾ ਹੋਰ ਮਿਲ ਗਿਆ ਪਾਰਟੀ ਫੰਡ ਦੇਣ ਵਾਸਤੇ। ਮਾਈਨਿੰਗ ਇਹ ਨਹੀਂ ਰੁਕ ਰਹੀ। ਮੈਨੂੰ ਲੱਗਦਾ ਜੇ ਇੰਨਾ ਹੀ ਬਲ ਦੀ ਲੋੜ ਹੈ ਤੇ ਬੱਸਾਂ ਦੀ ਬਾਡੀ ਵਾਲੇ ਨੂੰ ਵੀ ਲੈ ਆਓ, ਜਿਹਦੇ ਬਾਰੇ ਚੀਫ ਮਿਨਿਸਟਰ ਸਾਹਿਬ ਕਿ ਆਪ ਹੀ ਕਹਿੰਦੇ ਸੀ ਨਾ, ਆਹ ਤੇਰੀ ਫਾਈਲ ਹੈ, ਉਹਨੂੰ ਕਰਦੇ ਸੀ ਕੀ ਨਾ ਰਾਜੇ ਵੜਿੰਗ ਨੂੰ, ਜਿਹਨੇ 800 ਬੱਸਾਂ ਪੰਜਾਬ ਚੋਂ ਨਹੀਂ ਤਿਆਰ ਕਰਾਈਆਂ। ਪਹਿਲਾਂ ਬੱਸਾਂ 'ਚ ਤੇਲ ਪਵਾਇਆ, ਬੱਸਾਂ ਪੰਜਾਬ ਚੋਂ ਖਰੀਦੀਆਂ, ਤੇਲ ਪਵਾਇਆ, ਰਾਜਸਥਾਨ ਭੇਜੀਆਂ, ਉੱਥੋਂ ਬਾਡੀ ਲਵਾਈ ਤੇ ਵਾਪਸ ਲਿਆਈ। ਤੇ ਸਾਰਾ ਟੈਕਸ ਦਾ ਲਾਸ, ਤੇਲ ਦਾ ਲਾਸ ਔਰ ਬਾਡੀ ਬਣਾਉਣ ਵਾਲੇ ਦਾ ਕਾਰੋਬਾਰ ਦਾ ਲਾਸ ਪੰਜਾਬ ਨੂੰ ਹੋਇਆ। ਉਹਨੂੰ ਅਗਲੀ ਵਾਰੀ ਉਹਨੂੰ ਲਿਆਉਣਗੇ। ਇੱਕ ਮਿੰਟ।